ਅੱਛਾ, ਬੱਸ ਨਹੀਂ ਆਈ ਹਜੇ ਤੱਕ? ਤੇ ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ?
ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਪਰੇਸ਼ਾਨੀ ਪੈ ਰਹੀ, ਬੱਸ ਨਹੀਂ ਮਿਲਦੀ।
ਤੁਸੀਂ ਇਕੱਲੇ ਹੋ ਕਿ ਤੁਹਾਡੇ ਨਾਲ ਕੋਈ ਹੋਰ ਵੀ ਹੈ?
ਇਕੱਲੇ ਆ।
ਅੱਛਾ।
ਠੀਕ ਹੈ।
ਤੇ ਬੱਸਾਂ ਬੰਦ ਆ, ਕਿੰਨੀ ਕੁ ਪਰੇਸ਼ਾਨੀ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਪਰੇਸ਼ਾਨੀ ਬਹੁਤ ਆ। ਅਸੀਂ ਸੁਲਤਾਨਪੁਰ ਜਾਣਾ ਤੇ ਕੋਈ ਬੱਸ ਨਹੀਂ ਮਿਲਦੀ।
ਤੁਸੀਂ ਆਏ ਕਿਹੜੀ ਜਗ੍ਹਾ?
ਕਿੰਨੀ ਦੇਰ ਤੋਂ ਇੱਥੇ ਖੜੇ ਹੋ?
ਅਸੀਂ ਤੇ ਇੱਥੋਂ ਵਾਹਵਾ ਦੇਰ ਹੋ ਗਈ ਖੜਿਆਂ ਨੂੰ।
ਅੱਛਾ ਜੀ, ਕੋਈ ਬੱਸ ਨਹੀਂ ਆਈ ਤੁਹਾਡੇ ਕੋਲ?
ਹਾਂ ਹਾਂ।
ਕੀ ਕਹਿੰਦੇ ਬੱਸਾਂ ਵਾਲੇ?
ਰੋਡਵੇਜ ਬੰਦ ਕੀਤੀ ਇਹਨਾਂ ਨੇ।
ਰੋਡਵੇ ਬੰਦ ਆ।
ਰੋਡਵੇਜ ਬੰਦ ਕੀਤੀ, ਜਨਤਾ ਤੁਹਾਡੇ ਸਾਹਮਣੇ ਵੇਖ ਲਓ, ਨਾ ਕੋਈ ਡਰਾਈਵਰ ਹੀ ਦੱਸਦਾ ਕਿੱਧਰ ਨੂੰ ਗੱਡੀ ਜਾਣੀ, ਕਿੱਧਰ ਨੂੰ ਨਹੀਂ।
ਅੱਛਾ ਜੀ।
ਤੁਸੀਂ ਭਾਈ ਕਿੱਥੋਂ ਆਏ ਹੋ?
ਅਸੀਂ ਤਰਨ ਤਾਰਨ ਤੋਂ ਆਏ ਜੀ।
ਤੇ ਕਿੱਥੇ ਜਾਣਾ ਤੁਸੀਂ?
ਤਰਨ ਤਾਰਨ ਤੋਂ। ਤੁਸੀਂ ਜਾਣਾ?
ਤਰਨ ਤਾਰਨ ਹੀ ਜਾਣਾ।
ਅੱਛਾ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆਂ ਨੂੰ?
ਸਾਨੂੰ ਘੰਟੇ ਤੋਂ ਉੱਤੇ ਹੋ ਗਿਆ ਜੀ।
ਅੱਛਾ, ਬੱਸ ਨਹੀਂ ਆਈ ਹੈ।
ਤੁਹਾਨੂੰ ਪਤਾ ਸੀ ਇੱਥੇ ਹੜਤਾਲ ਚੱਲ ਰਹੀ ਬੱਸਾਂ ਦੀ?
ਪਤਾ ਹੀ, ਪਰ ਇੰਨਾ ਨਹੀਂ ਪਤਾ ਵੀ ਇਹਨਾਂ ਨੇ ਪ੍ਰਾਈਵੇਟ ਵੀ ਡੱਕ ਦੇਣੀ ਆ।
ਪਤਾ ਹੀ ਨਹੀਂ ਸੀ।
ਹਾਂ, ਹੁਣ ਦੋ ਲੱਗੇ ਇਹਨਾਂ ਦੇ, ਗੋਇੰਦਵਾਲ ਸਾਹਿਬ ਦੇ ਬੋਰਡ ਲੱਗੇ ਤੇ ਬੋਲ ਦੱਸਦੇ ਨਹੀਂ ਪਏ ਉਹ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਪਰੇਸ਼ਾਨੀ ਤੇ ਪਰੇਸ਼ਾਨੀ ਤੁਹਾਨੂੰ ਪਤਾ ਹੀ ਹੈ ਜੀ।
ਠੀਕ।
ਮੇਰਾ ਨਾਮ ਮੁਸਕਾਨ ਹੈ।
ਅੱਛਾ ਜੀ, ਕਿੱਥੇ ਚੱਲੇ ਹੋ ਤੁਸੀਂ?
ਮੈਂ ਸੁਲਤਾਨਪੁਰ ਅਨੰਦਪੁਰ ਜਾਣਾ ਹੈ RCI।
ਅੱਛਾ ਜੀ, ਤੇ ਕਿੰਨੀ ਦੇਰ ਤੋਂ ਖੜੇ ਇੱਥੇ?
ਹਾਂਜੀ, ਮੈਨੂੰ 15 ਕੁ ਮਿੰਟ ਹੋ ਗਏ ਜੀ।
ਕੀ ਗੱਲ, ਬੱਸਾਂ ਜਾ ਨਹੀਂ ਰਹੀਆਂ?
ਹਾਂਜੀ।
ਅੱਛਾ।
ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਇਸ ਟਾਈਮ?
ਥੋੜਾ ਹੀ ਹੈ ਕਿ ਮੈਂ ਕਾਲਜ ਜਾਣ ਤੋਂ ਲੇਟ ਹੋ ਗਈ ਥੋੜਾ ਜਿਹਾ।
ਤੁਹਾਨੂੰ ਨਹੀਂ ਪਤਾ ਸੀ ਬੱਸ ਦੀ ਹੜਤਾਲ ਆ, ਬੱਸਾਂ ਦੀ ਹੜਤਾਲ?
ਨਹੀਂ ਨਹੀਂ, ਮੈਨੂੰ ਨਹੀਂ ਪਤਾ ਸੀ।
ਠੀਕ ਹੈ।
ਹਾਂਜੀ।
ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਸੋ ਇਹਦੇ ਵਿੱਚ ਅਸੀਂ ਆਪਣਾ ਬਿਲਕੁਲ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ ਤੇ ਸਾਡੇ ਵੱਲੋਂ ਇੱਥੋਂ ਦੀ ਜਿਹੜੀ ਮੈਨੇਜਮੈਂਟ ਆ ਜਾਂ ਪ੍ਰਸ਼ਾਸਨ ਆ, ਉਹਨਾਂ ਨੇ ਆਣ ਕੇ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਡਾ ਜਿਹੜਾ ਗੇਟ ਖੁਲ੍ਹਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਉਹਦੇ ਵਿੱਚ ਆਪਣੀਆਂ ਪੈਟਰੋਲ ਦੀਆਂ ਬੋਤਲਾਂ ਲੈ ਕੇ ਬੱਸਾਂ ਦੇ ਉੱਤੇ ਬੈਠ ਗਏ ਹਾਂ। ਜੇਕਰ ਸਾਡੇ ਨਾਲ ਮੈਨੇਜਮੈਂਟ ਜਾਂ ਪ੍ਰਸ਼ਾਸਨ ਧੱਕਾ ਕਰੇਗਾ ਤੇ ਅਸੀਂ ਆਪਣੇ ਆਪ ਨੂੰ ਅੱਗ ਲਾ ਕੇ ਆਪਣੀ ਜਿਹੜੀ ਇਸ ਸੰਘਰਸ਼ ਦਾ ਹਿੱਸਾ ਬਣ ਜਾਵਾਂਗੇ ਤੇ ਪਰ ਕਿਲੋਮੀਟਰ ਬੱਸ ਨਹੀਂ ਪੈਣ ਦਿੱਤੀ ਜਾਏਗੀ।
ਪੁਲਿਸ ਨੇ ਆਪਣੀ ਕਾਰਵਾਈ ਕੀਤੀ, ਫਿਰ ਇਹ ਪੀਸਫੁਲੀ ਹੁਣ ਆ ਹੀ ਗਏ ਆ ਤੇ ਗੇਟ ਖੁਲਵਾ ਹੀ ਦਿੱਤਾ ਆ। ਜੇ ਇਹੀ ਗੱਲ ਇਹ ਲੀਡਰਸ਼ਿਪ ਪਹਿਲਾਂ ਕਰ ਲੈਂਦੀ ਸਾਡੇ ਨਾਲ ਤੇ ਇਹ ਨੌਬਤ ਹੀ ਨਹੀਂ ਆਣੀ ਸੀ। ਤੇ ਬਾਕੀ ਹੁਣ ਪੀਸਫੁਲ ਹੈ, ਕਿਸੇ ਨੂੰ ਕੋਈ ਜਾਨੀ ਮਾਲ ਨੁਕਸਾਨ ਕੋਈ ਨਹੀਂ ਹੈਗਾ। ਜਿਹੜਾ ਟ੍ਰੈਫਿਕ ਹੈਗਾ ਆ ਉਹ ਵੀ ਵਿਚਾਰਾ ਬਿਲਕੁਲ ਸਹੀ ਤਰੀਕੇ ਨਾਲ।